ਸੁਲਤਾਨਪੁਰ ਲੋਧੀ ਵਿਖੇ MOMI ENG WORKS 555ਵਾਂ ਗੁਰਪੁਰਬ ਤੇ ਲੰਗਰ ਲਗਾਇਆ ਗਿਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਅਦਾਰਾ ਮੋਮੀ ਬ੍ਰਦਰਸ ਅਤੇ ਪੂਰਾ ਮੋਮੀ ਪਰਿਵਾਰ ਅਤੇ ਸਮੂਹ ਇਲਾਕੇ ਦੀ ਸੰਗਤ ਮਿਲ ਕੇ ਚਾਹ ਪਕੌੜਿਆਂ ਦਾ ਲੰਗਰ ਲਗਾ ਰਹੇ ਨੇ। ਸੋ ਸਭ ਸੰਗਤਾਂ ਨੂੰ ਇਸ ਮੁੱਖ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮਨ ਵਿੱਚ ਬਹੁਤ ਭਾਰੀ ਉਤਸ਼ਾਹ ਮਨਾਇਆ ਜਾ ਰਿਹਾ ਹੈ। ਪਿਛਲੇ ਸਾਲ ਦੀ ਤਾਦਾਦ ਵਿੱਚ ਇਸ ਸਾਲ ਬਹੁਤ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਹਨ ਤੇ ਗੁਰੂ ਜੀ ਦੇ ਦਰਸ਼ਨ ਦੀਦਾਰੇ ਕਰ ਰਹੀਆਂ ਹਨ। ਬਹੁਤ ਖੁਸ਼ ਨੇ, ਵੱਧ ਤੋਂ ਵੱਧ ਆ ਰਹੀਆਂ ਨੇ ਗੁਰੂ ਜੀ ਦੇ ਦਰ ਤੇ ਅਤੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੀਆਂ ਨੇ। ਇੱਥੇ ਜੀ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ, ਸਵੇਰੇ ਕੇਲਿਆਂ ਦਾ ਪ੍ਰਸ਼ਾਦ ਦਾ ਲੰਗਰ ਚੱਲ ਰਿਹਾ ਸੀਗਾ, ਹੋਰ ਵੀ ਬਹੁਤ ਤਰ੍ਹਾਂ ਦੇ ਲੰਗਰ ਚੱਲ ਰਹੇ ਨੇ ਆਸ-ਪਾਸ, ਜਿੱਦਾਂ ਕਿ ਲੰਗਰ ਗੁਰੂ ਜੀ ਦਾ ਜੋ ਦਾਲ ਫੁਲਕਾ ਹੈ ਔਰ ਹੋਰ ਬਹੁਤ ਸਾਰੇ ਡਿਫਰੈਂਟ ਤਰ੍ਹਾਂ ਦੇ ਲੰਗਰ ਚੱਲ ਰਹੇ ਨੇ। ਵੀਰਾਂ ਵੱਲੋਂ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ ਜੀ, ਸਭ ਬਹੁਤ ਖੁਸ਼ ਨੇ ਔਰ ਬਹੁਤ ਮਦਦ ਕਰ ਰਹੇ ਨੇ। ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਉਲਝੀ ਹੈ, ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਇਹਨਾਂ ਮਾੜੀਆਂ ਕੁਰਹਿਤਾਂ ਨੂੰ ਛੱਡੋ ਅਤੇ ਗੁਰੂ ਦੇ ਲੜ ਲੱਗੋ ਤੇ ਸਿੱਧੇ ਰਾਹ ਤੇ ਚੱਲੋ। ਸਮਾਪਤੀ ਜੀ ਇਹ ਦੇਰ ਰਾਤ ਤੱਕ ਚੱਲੇਗੀ ਜੀ, ਤੜਕੇ ਤੱਕ, ਸਵੇਰ ਤੱਕ ਚੱਲੇਗੀ, ਤੱਕ ਲਾਸਟ ਹੋਏਗਾ ਜੀ। ਹਾਂਜੀ, ਸਭ ਨੂੰ ਇਹੀ ਸੰਦੇਸ਼ ਹੈ ਜੀ, ਗੁਰੂ ਜੀ ਦਾ ਇੱਕੋ ਸੰਦੇਸ਼, ਸਭ ਨੂੰ ਇੱਕ ਸਮਝੋ ਤੇ ਗੁਰੂ ਦੇ ਰਾਹ ਤੇ ਚੱਲਣ ਦੀ ਬਖਸ਼ਿਸ਼ ਹੋਵੇ।